ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਅਮਰੀਕਾ ਚ ਰਾਤੋਂ ਰਾਤ ਚਮਕਿਆ ਪੰਜਾਬੀ ਮੁੰਡਾ। ਇਹ ਕਹਾਣੀ ਹੈ ਹਰਮਨ ਸਿੰਘ ਦੀ, ਇੱਕ ਪੰਜਾਬੀ ਮੁੰਡੇ ਦੀ, ਜਿਸ ਨੇ ਆਪਣੀ ਅਨੋਖੀ ਸੰਗੀਤ ਸ਼ੈਲੀ ਨਾਲ ਅਮਰੀਕਾ ਦੇ ਲੋਕਾਂ ਦੇ ਦਿਲ ਜਿੱਤ ਲਏ ਅਤੇ ਰਾਤੋਂ ਰਾਤ ਸਟਾਰ ਬਣ ਗਿਆ। ਹਰਮਨ ਦਾ ਸਫ਼ਰ ਭਾਵੁਕਤਾ, ਮਿਹਨਤ ਅਤੇ ਸਵੈ ਵਿਸ਼ਵਾਸ ਨਾਲ ਭਰਿਆ ਹੋਇਆ ਹੈ ਅਤੇ ਇਹ ਸਾਨੂੰ ਸਿਖਾਉਂਦਾ ਹੈ ਕਿ ਸੁਪਨੇ ਸੱਚੇ ਹੁੰਦੇ ਹਨ, ਬਸ਼ਰਤੇ ਤੁਸੀਂ ਉਹਨਾਂ ਤੇ ਵਿਸ਼ਵਾਸ ਕਰੋ ਅਤੇ ਉਹਨਾਂ ਲਈ ਮਿਹਨਤ ਕਰੋ। ਹਰਮਨ ਦੀ ਕਹਾਣੀ ਸਿਰਫ ਇੱਕ ਸਫਲਤਾ ਦੀ ਕਹਾਣੀ ਨਹੀਂ, ਸਗੋਂ ਇੱਕ ਅਜਿਹੀ ਮਿਸਾਲ ਹੈ ਜੋ ਸਾਨੂੰ ਸਿਖਾਉਂਦੀ ਹੈ ਕਿ ਜੇ ਤੁਹਾਡੇ ਦਿਲ ਵਿੱਚ ਜਨੂੰਨ ਹੋਵੇ ਅਤੇ ਹੌਸਲਾ ਟੁੱਟਣ ਨਾ ਦਿਓ, ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਉਸ ਦਾ ਜੀਵਨ ਉਹਨਾਂ ਲੋਕਾਂ ਲਈ ਇੱਕ ਪ੍ਰੇਰਣਾ ਹੈ ਜੋ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣਾ ਚਾਹੁੰਦੇ ਹਨ। ਇਹ ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ, ਜਿੱਥੇ ਹਰਮਨ ਨੇ ਆਪਣੇ ਸੰਗੀਤ ਦਾ ਸਫ਼ਰ ਸ਼ੁਰੂ ਕੀਤਾ ਅਤੇ ਫਿਰ ਇੱਕ ਦਿਨ ਅਮਰੀਕਾ ਦੀ ਧਰਤੀ ਤੇ ਆਪਣੀ ਕਿਸਮਤ ਅਜ਼ਮਾਉਣ ਦਾ ਫੈਸਲਾ ਕੀਤਾ। ਉਸ ਦੀ ਇਹ ਯਾਤਰਾ ਭਾਵਨਾਤਮਕ ਹੈ, ਕਿਉਂਕਿ ਇਸ ਵਿੱਚ ਮੁਸ਼ਕਿਲਾਂ, ਤਿਆਗ ਅਤੇ ਆਖਰਕਾਰ ਜਿੱਤ ਦੀਆਂ ਗੱਲਾਂ ਸ਼ਾਮਲ ਹਨ। ਹਰਮਨ ਸਿੰਘ ਦਾ ਜਨਮ ਪੰਜਾਬ ਦੇ ਖਡੂਰ ਸਾਹਿਬ ਵਿੱਚ ਹੋਇਆ, ਇੱਕ ਛੋਟੇ ਜਿਹੇ ਪਿੰਡ ਵਿੱਚ ਜਿੱਥੇ ਖੇਤ ਅਤੇ ਸਾਦਗੀ ਲੋਕਾਂ ਦੀ ਜ਼ਿੰਦਗੀ ਦਾ ਹਿੱਸਾ ਸਨ। ਉਸ ਦੇ ਪਿਤਾ ਸਰਦਾਰ ਜਸਵੰਤ ਸਿੰਘ ਇੱਕ ਮਿਹਨਤੀ ਕਿਸਾਨ ਸਨ, ਜੋ ਚਾਹੁੰਦੇ ਸਨ ਕਿ ਹਰਮਨ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੇ। ਪਰ ਹਰਮਨ ਦਾ ਦਿਲ ਖੇਤੀ ਵਿੱਚ ਨਹੀਂ, ਸਗੋਂ ਸੰਗੀਤ ਵਿੱਚ ਰੁਚਿਤ ਸੀ। ਉਹ ਬਚਪਨ ਤੋਂ ਹੀ ਗੁਰਦੁਆਰੇ ਵਿੱਚ ਸ਼ਬਦ ਗਾਉਂਦਾ ਅਤੇ ਉਸ ਦੀ ਮਿੱਠੀ ਆਵਾਜ਼ ਸੁਣ ਕੇ ਪਿੰਡ ਦੇ ਲੋਕ ਹੈਰਾਨ ਹੁੰਦੇ। ਉਸ ਦੇ ਗੁਰੂ ਉਸਤਾਦ ਗੁਲਾਬ ਸਿੰਘ ਨੇ ਉਸ ਦੀ ਪ੍ਰਤਿਭਾ ਨੂੰ ਪਛਾਣਿਆ ਅਤੇ ਉਸ ਨੂੰ ਸੰਗੀਤ ਦੀ ਬਾਰੀਕੀਆਂ ਸਿਖਾਈਆਂ। ਹਰਮਨ ਰਾਤ ਨੂੰ ਤਾਰਿਆਂ ਹੇਠ ਬੈਠ ਕੇ ਗੀਤ ਲਿਖਦਾ ਅਤੇ ਸੁਪਨੇ ਦੇਖਦਾ ਕਿ ਇੱਕ ਦਿਨ ਉਸ ਦੀ ਆਵਾਜ਼ ਦੁਨੀਆ ਭਰ ਵਿੱਚ ਗੂੰਜੇਗੀ। ਉਸ ਦੀ ਮਾਂ ਬੀਬੀ ਗੁਰਮੀਤ ਕੌਰ ਉਸ ਦੀ ਸਭ ਤੋਂ ਵੱਡੀ ਸਮਰਥਕ ਸੀ, ਜੋ ਹਰਮਨ ਦੇ ਸੁਪਨਿਆਂ ਨੂੰ ਸਮਝਦੀ ਸੀ। ਇੱਕ ਦਿਨ ਜਦੋਂ ਉਸਨੇ ਗੁਰਦੁਆਰੇ ਵਿੱਚ ਇੱਕ ਸ਼ਬਦ ਗਾਇਆ ਅਤੇ ਸਾਰੇ ਲੋਕਾਂ ਨੇ ਤਾੜੀਆਂ ਵਜਾਈਆਂ, ਤਾਂ ਹਰਮਨ ਨੇ ਫੈਸਲਾ ਕਰ ਲਿਆ ਕਿ ਉਹ ਸੰਗੀਤ ਨੂੰ ਆਪਣਾ ਕਰੀਅਰ ਬਣਾਏਗਾ। ਉਸ ਦੇ ਇਸ ਸੁਪਨੇ ਨੇ ਉਸ ਨੂੰ ਅਮਰੀਕਾ ਵੱਲ ਰਾਹ ਪਾਇਆ, ਜਿੱਥੇ ਉਹ ਆਪਣੀ ਪੰਜਾਬੀ ਪਛਾਣ ਨਾਲ ਸਫਲਤਾ ਹਾਸਲ ਕਰਨਾ ਚਾਹੁੰਦਾ ਸੀ। ਹਰਮਨ ਨੇ ਜਦੋਂ ਆਪਣੇ ਪਰਿਵਾਰ ਨੂੰ ਅਮਰੀਕਾ ਜਾਣ ਦਾ ਫੈਸਲਾ ਸੁਣਾਇਆ, ਤਾਂ ਉਹ ਹੈਰਾਨ ਰਹਿ ਗਏ।
ਉਸ ਦੇ ਪਿਤਾ ਨੇ ਕਿਹਾ, "ਅਮਰੀਕਾ ਵਿੱਚ ਜੀਵਨ ਆਸਾਨ ਨਹੀਂ, ਤੈਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ।" ਪਰ ਹਰਮਨ ਦਾ ਜਨੂੰਨ ਅਡੋਲ ਸੀ। ਉਸ ਨੇ ਜਵਾਬ ਦਿੱਤਾ, "ਜੇ ਮੈਂ ਮਿਹਨਤ ਕਰਾਂਗਾ ਤਾਂ ਸਭ ਮੁਸ਼ਕਿਲਾਂ ਨੂੰ ਪਾਰ ਕਰ ਲਵਾਂਗਾ।" ਉਸ ਦੀ ਮਾਂ ਨੇ ਉਸ ਦਾ ਹੌਸਲਾ ਵਧਾਇਆ ਅਤੇ ਕਿਹਾ, "ਜੇ ਤੇਰਾ ਦਿਲ ਇਹ ਚਾਹੁੰਦਾ ਹੈ ਤਾਂ ਜਾ ਅਤੇ ਸਾਡਾ ਨਾਮ ਰੌਸ਼ਨ ਕਰ।" ਹਰਮਨ ਨੇ ਅਮਰੀਕਾ ਜਾਣ ਲਈ ਪੈਸੇ ਜੋੜਨੇ ਸ਼ੁਰੂ ਕੀਤੇ। ਉਸ ਨੇ ਪਿੰਡ ਦੇ ਲੋਕਾਂ ਤੋਂ ਉਧਾਰ ਲਿਆ ਅਤੇ ਆਪਣੀ ਬੱਚਤ ਵੀ ਇਕੱਠੀ ਕੀਤੀ। ਵੀਜ਼ਾ ਲਈ ਅਰਜ਼ੀ ਦੇਣ ਤੋਂ ਬਾਅਦ ਉਸ ਨੂੰ ਕਈ ਮਹੀਨਿਆਂ ਦੀ ਉਡੀਕ ਕਰਨੀ ਪਈ, ਜਿਸ ਦੌਰਾਨ ਉਸ ਦੇ ਮਨ ਵਿੱਚ ਉਮੀਦ ਅਤੇ ਡਰ ਦੋਵੇਂ ਸਨ। ਆਖਰਕਾਰ ਜਦੋਂ ਵੀਜ਼ਾ ਮਿਲਿਆ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸ ਨੇ ਆਪਣੇ ਪਿਤਾ ਨੂੰ ਵਾਅਦਾ ਕੀਤਾ, "ਮੈਂ ਤੁਹਾਡਾ ਨਾਮ ਰੌਸ਼ਨ ਕਰਾਂਗਾ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਕੇ ਵਿਖਾਵਾਂਗਾ।" ਉਸ ਦੇ ਪਿੰਡ ਦੇ ਲੋਕਾਂ ਨੇ ਉਸ ਨੂੰ ਰੁਖਸਤ ਕੀਤਾ ਅਤੇ ਉਹ ਅਮਰੀਕਾ ਦੀ ਧਰਤੀ ਵੱਲ ਚੱਲ ਪਿਆ, ਜਿੱਥੇ ਉਸ ਦੀ ਕਿਸਮਤ ਬਦਲਣ ਵਾਲੀ ਸੀ। ਹਰਮਨ ਜਦੋਂ ਅਮਰੀਕਾ ਪਹੁੰਚਿਆ ਤਾਂ ਉਸ ਦੇ ਮਨ ਵਿੱਚ ਇੱਕ ਅਜੀਬ ਜਿਹਾ ਜੋਸ਼ ਸੀ। ਨਿਊਯਾਰਕ ਦੀਆਂ ਉੱਚੀਆਂ ਇਮਾਰਤਾਂ, ਚਮਕਦਾਰ ਰੌਸ਼ਨੀਆਂ ਅਤੇ ਤੇਜ਼ ਰਫ਼ਤਾਰ ਜੀਵਨ ਨੂੰ ਦੇਖ ਕੇ ਉਹ ਹੈਰਾਨ ਸੀ। ਪਰ ਇਹ ਖੁਸ਼ੀ ਜ਼ਿਆਦਾ ਦੇਰ ਨਹੀਂ ਰਹੀ। ਉਸ ਕੋਲ ਰਹਿਣ ਲਈ ਕੋਈ ਥਾਂ ਨਹੀਂ ਸੀ ਅਤੇ ਪੈਸੇ ਵੀ ਖਤਮ ਹੋ ਰਹੇ ਸਨ। ਉਸ ਨੇ ਇੱਕ ਪੁਰਾਣੇ ਅਪਾਰਟਮੈਂਟ ਵਿੱਚ ਇੱਕ ਛੋਟਾ ਜਿਹਾ ਕਮਰਾ ਕਿਰਾਏ ਤੇ ਲਿਆ, ਜਿੱਥੇ ਨਾ ਬਿਜਲੀ ਸੀ ਅਤੇ ਨਾ ਹੀ ਪਾਣੀ ਦੀ ਪੂਰੀ ਸਹੂਲਤ। ਰੋਜ਼ੀ-ਰੋਟੀ ਲਈ ਉਸ ਨੇ ਇੱਕ ਭਾਰਤੀ ਰੈਸਟੋਰੈਂਟ ਵਿੱਚ ਕੰਮ ਸ਼ੁਰੂ ਕੀਤਾ, ਜਿੱਥੇ ਉਸ ਨੂੰ ਘੰਟਿਆਂ ਬੱਧੀ ਪਲੇਟਾਂ ਧੋਣੀਆਂ ਪੈਂਦੀਆਂ ਅਤੇ ਗਾਹਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ ਪੈਂਦੀਆਂ। ਉਸ ਦਾ ਸਾਰਾ ਦਿਨ ਮਿਹਨਤ ਵਿੱਚ ਬੀਤਦਾ, ਪਰ ਰਾਤ ਨੂੰ ਉਹ ਆਪਣੇ ਸੰਗੀਤ ਲਈ ਸਮਾਂ ਕੱਢਦਾ। ਉਸ ਦੇ ਦਿਲ ਵਿੱਚ ਪੰਜਾਬ ਦੀ ਯਾਦ ਸੀ ਅਤੇ ਉਹ ਅਕਸਰ ਆਪਣੇ ਪਿੰਡ ਦੇ ਖੇਤਾਂ ਅਤੇ ਗੁਰਦੁਆਰੇ ਦੀ ਸ਼ਾਂਤੀ ਨੂੰ ਯਾਦ ਕਰਦਾ। ਅਮਰੀਕਾ ਦਾ ਇਹ ਨਵਾਂ ਜੀਵਨ ਉਸ ਲਈ ਇੱਕ ਇਮਤਿਹਾਨ ਸੀ, ਪਰ ਉਸ ਨੇ ਫੈਸਲਾ ਕੀਤਾ ਕਿ ਉਹ ਹਾਰ ਨਹੀਂ ਮੰਨੇਗਾ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਕੇ ਵਿਖਾਵੇਗਾ। ਅਮਰੀਕਾ ਵਿੱਚ ਹਰਮਨ ਲਈ ਜੀਵਨ ਆਸਾਨ ਨਹੀਂ ਸੀ। ਉਸ ਦੀ ਅੰਗਰੇਜ਼ੀ ਕਮਜ਼ੋਰ ਸੀ, ਜਿਸ ਕਾਰਨ ਗਾਹਕਾਂ ਨਾਲ ਗੱਲ ਕਰਨ ਵਿੱਚ ਮੁਸ਼ਕਿਲ ਹੁੰਦੀ। ਰੈਸਟੋਰੈਂਟ ਵਿੱਚ ਕਈ ਵਾਰ ਲੋਕ ਉਸ ਦਾ ਮਜ਼ਾਕ ਉਡਾਉਂਦੇ ਅਤੇ ਉਸ ਨੂੰ ਫੌਬ ਕਹਿ ਕੇ ਬੁਲਾਉਂਦੇ, ਜੋ ਉਸ ਲਈ ਅਪਮਾਨਜਨਕ ਸੀ। ਇੱਕ ਦਿਨ ਇੱਕ ਗਾਹਕ ਨੇ ਉਸ ਤੇ ਚੀਕਿਆ ਕਿਉਂਕਿ ਉਸ ਨੇ ਆਰਡਰ ਗਲਤ ਲਿਆ ਅਤੇ ਹਰਮਨ ਚੁੱਪਚਾਪ ਸਿਰ ਝੁਕਾ ਕੇ ਖੜ੍ਹਾ ਰਿਹਾ। ਉਸ ਨੂੰ ਘਰ ਦੀ ਬਹੁਤ ਯਾਦ ਆਉਂਦੀ ਸੀ। ਰਾਤ ਨੂੰ ਉਹ ਆਪਣੀ ਮਾਂ ਨਾਲ ਫੋਨ ਤੇ ਗੱਲ ਕਰਦਾ ਅਤੇ ਕਹਿੰਦਾ, "ਮਾਂ, ਮੈਨੂੰ ਇੱਥੇ ਬਹੁਤ ਮੁਸ਼ਕਿਲ ਹੋ ਰਹੀ ਹੈ, ਪਰ ਮੈਂ ਹਾਰ ਨਹੀਂ ਮੰਨਾਂਗਾ।" ਉਸ ਦੀ ਮਾਂ ਉਸ ਨੂੰ ਹੌਸਲਾ ਦਿੰਦੀ ਅਤੇ ਕਹਿੰਦੀ, "ਤੂੰ ਮਿਹਨਤ ਕਰ, ਰੱਬ ਤੇਰੀ ਸੁਣੇਗਾ।" ਇਹਨਾਂ ਮੁਸ਼ਕਿਲਾਂ ਦੇ ਬਾਵਜੂਦ ਹਰਮਨ ਨੇ ਆਪਣੇ ਸੰਗੀਤ ਨੂੰ ਨਹੀਂ ਛੱਡਿਆ।
ਉਸ ਨੇ ਇੱਕ ਸਸਤਾ ਗਿਟਾਰ ਖਰੀਦਿਆ ਅਤੇ ਰਾਤ ਨੂੰ ਮੋਮਬੱਤੀ ਦੀ ਰੌਸ਼ਨੀ ਵਿੱਚ ਗੀਤ ਲਿਖੇ। ਉਸ ਦੇ ਦਿਲ ਵਿੱਚ ਇੱਕ ਉਮੀਦ ਸੀ ਕਿ ਇੱਕ ਦਿਨ ਉਸ ਦੀ ਮਿਹਨਤ ਦਾ ਫਲ ਜ਼ਰੂਰ ਮਿਲੇਗਾ ਅਤੇ ਉਹ ਆਪਣੇ ਪਰਿਵਾਰ ਦੀਆਂ ਉਮੀਦਾਂ ਤੇ ਖਰਾ ਉਤਰੇਗਾ। ਹਰਮਨ ਦੀ ਜ਼ਿੰਦਗੀ ਵਿੱਚ ਇੱਕ ਮੋੜ ਉਦੋਂ ਆਇਆ ਜਦੋਂ ਉਸ ਨੂੰ ਇੱਕ ਛੋਟੇ ਜਿਹੇ ਕਮਰੇ ਵਿੱਚ ਸੰਗੀਤ ਦਾ ਅਭਿਆਸ ਕਰਨ ਦਾ ਮੌਕਾ ਮਿਲਿਆ। ਉਸ ਨੇ ਆਪਣੇ ਗੀਤਾਂ ਵਿੱਚ ਪੰਜਾਬੀ ਲੋਕ ਸੰਗੀਤ ਅਤੇ ਅਮਰੀਕੀ ਪੌਪ ਦਾ ਮਿਸ਼ਰਣ ਕੀਤਾ, ਜੋ ਇੱਕ ਨਵੀਂ ਅਤੇ ਅਨੋਖੀ ਸ਼ੈਲੀ ਸੀ। ਉਹ ਚਾਹੁੰਦਾ ਸੀ ਕਿ ਉਸ ਦਾ ਸੰਗੀਤ ਪੰਜਾਬ ਅਤੇ ਅਮਰੀਕਾ ਦੇ ਸੱਭਿਆਚਾਰਾਂ ਨੂੰ ਇਕੱਠਾ ਕਰੇ। ਉਸ ਨੇ ਲੋਕਲ ਕਲੱਬਾਂ ਵਿੱਚ ਗਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ੁਰੂ ਵਿੱਚ ਉਸ ਨੂੰ ਜ਼ਿਆਦਾ ਮੌਕੇ ਨਹੀਂ ਮਿਲੇ। ਉਸ ਦੇ ਕਮਰੇ ਵਿੱਚ ਬਿਜਲੀ ਨਾ ਹੋਣ ਕਾਰਨ ਉਹ ਅਕਸਰ ਮੋਮਬੱਤੀ ਦੀ ਰੌਸ਼ਨੀ ਵਿੱਚ ਗੀਤ ਲਿਖਦਾ ਅਤੇ ਗਾਉਂਦਾ। ਉਸ ਦੇ ਗੀਤਾਂ ਵਿੱਚ ਉਸ ਦੀਆਂ ਮੁਸ਼ਕਿਲਾਂ, ਉਸ ਦੀਆਂ ਯਾਦਾਂ ਅਤੇ ਉਸ ਦੇ ਸੁਪਨੇ ਝਲਕਦੇ ਸਨ। ਇੱਕ ਦਿਨ ਉਸ ਦੇ ਇੱਕ ਸਹਿਕਰਮੀ ਨੇ ਉਸ ਨੂੰ ਇੱਕ ਛੋਟੇ ਕਲੱਬ ਵਿੱਚ ਗਾਉਣ ਦਾ ਮੌਕਾ ਦਿਵਾਇਆ। ਹਰਮਨ ਨੇ ਇਸ ਮੌਕੇ ਨੂੰ ਹੱਥੋਂ ਨਾ ਜਾਣ ਦਿੱਤਾ। ਉਸ ਨੇ ਆਪਣੇ ਸਾਰੇ ਦਿਲ ਨਾਲ ਤਿਆਰੀ ਕੀਤੀ ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਇੱਕ ਕਦਮ ਹੋਰ ਅੱਗੇ ਵਧਾਇਆ। ਉਸ ਦੀ ਇਹ ਮਿਹਨਤ ਅਤੇ ਲਗਨ ਹੁਣ ਰੰਗ ਲਿਆਉਣ ਵਾਲੀ ਸੀ, ਜਿਸ ਨੇ ਉਸ ਦੀ ਕਿਸਮਤ ਦਾ ਦਰਵਾਜ਼ਾ ਖੜਕਾਉਣਾ ਸੀ। ਹਰਮਨ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਲ ਉਦੋਂ ਆਇਆ ਜਦੋਂ ਉਸ ਨੂੰ ਇੱਕ ਛੋਟੇ ਕਲੱਬ ਵਿੱਚ ਗਾਉਣ ਦਾ ਮੌਕਾ ਮਿਲਿਆ। ਉਸ ਰਾਤ ਉਸ ਨੇ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਦਿੱਤਾ। ਉਸ ਨੇ ਆਪਣਾ ਗੀਤ ਪੰਜਾਬ ਤੋਂ ਅਮਰੀਕਾ ਗਾਇਆ, ਜਿਸ ਵਿੱਚ ਉਸ ਦੀ ਪੰਜਾਬੀ ਜੜ੍ਹਾਂ ਅਤੇ ਅਮਰੀਕੀ ਸੁਪਨਿਆਂ ਦਾ ਸੁਮੇਲ ਸੀ। ਉਸ ਦੀ ਆਵਾਜ਼ ਵਿੱਚ ਇੱਕ ਜਾਦੂ ਸੀ ਜੋ ਸੁਣਨ ਵਾਲਿਆਂ ਦੇ ਦਿਲਾਂ ਨੂੰ ਛੋਹ ਗਿਆ। ਦਰਸ਼ਕ ਉਸ ਦੇ ਗੀਤ ਤੇ ਝੂਮ ਉੱਠੇ ਅਤੇ ਤਾੜੀਆਂ ਦੀ ਗੂੰਜ ਨਾਲ ਕਲੱਬ ਭਰ ਗਿਆ। ਉਸ ਰਾਤ ਇੱਕ ਦਰਸ਼ਕ ਨੇ ਉਸ ਦੇ ਪ੍ਰਦਰਸ਼ਨ ਦੀ ਵੀਡੀਓ ਬਣਾਈ ਅਤੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ। ਅਗਲੀ ਸਵੇਰ ਜਦੋਂ ਹਰਮਨ ਉੱਠਿਆ ਤਾਂ ਉਸ ਦੀ ਵੀਡੀਓ ਲੱਖਾਂ ਲੋਕਾਂ ਤੱਕ ਪਹੁੰਚ ਚੁੱਕੀ ਸੀ। ਉਸ ਦੇ ਫੋਨ ਤੇ ਸੁਨੇਹਿਆਂ ਦੀ ਲਾਈਨ ਲੱਗ ਗਈ। ਰਿਕਾਰਡ ਲੇਬਲਾਂ ਦੀਆਂ ਕਾਲਾਂ ਆਉਣ ਲੱਗੀਆਂ ਅਤੇ ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਉਸ ਨੇ ਆਪਣੀ ਮਾਂ ਨੂੰ ਫੋਨ ਕੀਤਾ ਅਤੇ ਕਿਹਾ, "ਮਾਂ, ਮੇਰਾ ਸੁਪਨਾ ਸੱਚ ਹੋ ਗਿਆ।" ਉਸ ਦੀ ਇਹ ਰਾਤੋਂ-ਰਾਤ ਸਫਲਤਾ ਸਾਰੇ ਅਮਰੀਕਾ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਅਤੇ ਉਸ ਦੀ ਅਨੋਖੀ ਸੰਗੀਤ ਸ਼ੈਲੀ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਹਰਮਨ ਦੀ ਸਫਲਤਾ ਨੇ ਉਸ ਦੀ ਜ਼ਿੰਦਗੀ ਨੂੰ ਬਦਲ ਦਿੱਤਾ। ਉਸ ਨੇ ਇੱਕ ਵੱਡੇ ਰਿਕਾਰਡ ਲੇਬਲ ਨਾਲ ਇਕਰਾਰਨਾਮਾ ਸਾਈਨ ਕੀਤਾ ਅਤੇ ਆਪਣਾ ਪਹਿਲਾ ਐਲਬਮ ਪੰਜਾਬੀ ਬੀਟਸ ਜਾਰੀ ਕੀਤਾ, ਜੋ ਬਹੁਤ ਹਿੱਟ ਹੋਇਆ। ਉਸ ਦੇ ਗੀਤ ਬਿਲਬੋਰਡ ਚਾਰਟਸ ਤੇ ਚੜ੍ਹ ਗਏ ਅਤੇ ਉਸ ਨੂੰ ਗ੍ਰੈਮੀ ਅਵਾਰਡ ਲਈ ਨਾਮਜ਼ਦ ਕੀਤਾ ਗਿਆ। ਉਸ ਨੇ ਅਮਰੀਕਾ ਦੇ ਵੱਡੇ ਸ਼ਹਿਰਾਂ ਵਿੱਚ ਕੰਸਰਟ ਕੀਤੇ ਅਤੇ ਲੋਕਾਂ ਨੇ ਉਸ ਦੇ ਸੰਗੀਤ ਨੂੰ ਖੂਬ ਪਿਆਰ ਦਿੱਤਾ।
ਉਸ ਦੇ ਪ੍ਰਸ਼ੰਸਕਾਂ ਵਿੱਚ ਪੰਜਾਬੀ ਤੋਂ ਇਲਾਵਾ ਅਮਰੀਕੀ ਅਤੇ ਹੋਰ ਦੇਸ਼ਾਂ ਦੇ ਲੋਕ ਵੀ ਸ਼ਾਮਲ ਸਨ। ਮੀਡੀਆ ਨੇ ਉਸ ਦੀ ਕਹਾਣੀ ਨੂੰ ਖੂਬ ਉਜਾਗਰ ਕੀਤਾ ਅਤੇ ਉਸ ਨੂੰ ਇੰਟਰਵਿਊਜ਼ ਲਈ ਬੁਲਾਇਆ ਗਿਆ। ਇੱਕ ਇੰਟਰਵਿਊ ਵਿੱਚ ਉਸ ਨੇ ਕਿਹਾ, "ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੀ ਆਵਾਜ਼ ਇੰਨੀ ਦੂਰ ਤੱਕ ਪਹੁੰਚੇਗੀ। ਇਹ ਸਭ ਮੇਰੇ ਪਰਿਵਾਰ ਅਤੇ ਦੋਸਤਾਂ ਦੀ ਦੁਆਵਾਂ ਦਾ ਨਤੀਜਾ ਹੈ।" ਉਸ ਨੇ ਆਪਣਾ ਪਹਿਲਾ ਐਲਬਮ ਆਪਣੇ ਪਿੰਡ ਅਤੇ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਕੀਤਾ। ਹਰਮਨ ਨੇ ਆਪਣੀ ਸਫਲਤਾ ਨਾਲ ਆਪਣੇ ਪਰਿਵਾਰ ਨੂੰ ਵੀ ਸਹਾਰਾ ਦਿੱਤਾ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਦੂਰ ਕੀਤੀਆਂ। ਉਸ ਦੀ ਇਹ ਜਿੱਤ ਸਿਰਫ ਉਸ ਦੀ ਨਹੀਂ, ਸਗੋਂ ਪੂਰੇ ਪੰਜਾਬ ਦੀ ਸੀ। ਹਰਮਨ ਦੀ ਕਹਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਇਹ ਸੱਚ ਹੈ ਕਿ ਉਸ ਦੀ ਸਫਲਤਾ ਰਾਤੋਂ-ਰਾਤ ਮਿਲੀ, ਪਰ ਇਸ ਦੇ ਪਿੱਛੇ ਸਾਲਾਂ ਦੀ ਮਿਹਨਤ, ਸੰਘਰਸ਼ ਅਤੇ ਲਗਨ ਸੀ। ਉਸ ਨੇ ਮੁਸ਼ਕਿਲਾਂ ਦੇ ਸਾਹਮਣੇ ਕਦੇ ਝੁਕਣਾ ਨਹੀਂ ਸਿੱਖਿਆ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਹਰ ਰੁਕਾਵਟ ਨੂੰ ਪਾਰ ਕੀਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇ ਤੁਸੀਂ ਆਪਣੇ ਜਨੂੰਨ ਪ੍ਰਤੀ ਸੱਚੇ ਹੋ ਅਤੇ ਮਿਹਨਤ ਕਰਦੇ ਹੋ, ਤਾਂ ਸਫਲਤਾ ਤੁਹਾਡੇ ਕਦਮ ਚੁੰਮੇਗੀ। ਹਰਮਨ ਨੇ ਆਪਣੀ ਪੰਜਾਬੀ ਪਛਾਣ ਨੂੰ ਕਦੇ ਨਹੀਂ ਛੱਡਿਆ ਅਤੇ ਇਸ ਨੂੰ ਆਪਣੀ ਤਾਕਤ ਬਣਾਇਆ। ਸਾਨੂੰ ਵੀ ਆਪਣੀਆਂ ਜੜ੍ਹਾਂ ਤੇ ਮਾਣ ਕਰਨਾ ਚਾਹੀਦਾ ਹੈ ਅਤੇ ਆਪਣੇ ਸੱਭਿਆਚਾਰ ਨੂੰ ਸਤਿਕਾਰ ਦੇਣਾ ਚਾਹੀਦਾ ਹੈ। ਇਹ ਕਹਾਣੀ ਉਹਨਾਂ ਸਾਰੇ ਨੌਜਵਾਨਾਂ ਲਈ ਇੱਕ ਸੁਨੇਹਾ ਹੈ ਜੋ ਸੁਪਨੇ ਦੇਖਦੇ ਹਨ। ਹੌਸਲਾ ਰੱਖੋ, ਮਿਹਨਤ ਕਰੋ ਅਤੇ ਆਪਣੇ ਆਪ ਤੇ ਵਿਸ਼ਵਾਸ ਕਰੋ। ਹਰਮਨ ਦੀ ਤਰ੍ਹਾਂ ਤੁਸੀਂ ਵੀ ਆਪਣੀ ਕਿਸਮਤ ਬਦਲ ਸਕਦੇ ਹੋ ਅਤੇ ਦੁਨੀਆ ਨੂੰ ਵਿਖਾ ਸਕਦੇ ਹੋ ਕਿ ਪੰਜਾਬੀ ਆਤਮਾ ਕੀ ਕਰ ਸਕਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।